ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਪੁਲਿਸ ਅਤੇ ਬਾਕੀ ਦੀਆਂ ਸੁਰੱਖਿਆ ਏਜੰਸੀਆਂ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਅਤੇ ਬੂਥਾਂ ਤੇ ਪਹੁੰਚ ਕੇ ਚੋਣਾਂ ਨੂੰ ਸੁਰੱਖਿਅਤ ਢੰਗ ਨਾਲ ਕਰਵਾਉਣ ਦਾ ਯਤਨ ਕੀਤਾ ਜਾ ਰਿਹਾ। ਦੱਸ ਦਈਏ ਕਿ ਪੰਜਾਬ ਪੁਲਿਸ ਦੇ ਸਹਿਤ ਬਾਕੀ ਦੀਆਂ ਸੁਰੱਖਿਆ ਏਜੰਸੀਆਂ, ਜਿਵੇਂ ਕਿ ਸੀਮਾ ਸੁਰੱਖਿਆ ਬਲ ਅਤੇ ਭਾਰਤੀ ਸੈਨਾ ਦੇ ਸਹਿਯੋਗ ਦੇ ਨਾਲ ਇਹ ਚੋਣਾਂ ਕਰਵਾਈਆਂ ਜਾਣਗੀਆਂ। ਜਗ੍ਹਾ ਜਗ੍ਹਾ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਟੁਕੜੀਆਂ ਦੇ ਵਿੱਚ ਤਾਇਨਾਤ ਕੀਤੇ ਗਏ ਨੇ ਨੌਜਵਾਨ ਅਤੇ ਵੱਖ-ਵੱਖ ਥਾਵਾਂ ਤੇ ਲਗਾਤਾਰ ਸ- ਤਲਾਸ਼ੀ ਅਭਿਆਨ ਚਲਾਏ ਜਾ ਰਹੇ ਨੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਅਣਚਾਹੀ ਘਟਨਾ ਨੂੰ ਦੁਸ਼ਮਣ ਵੱਲੋਂ ਅੰਜਾਮ ਨਾ ਦਿੱਤਾ ਜਾ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ, ਬਮਿਆਲ।
ਸਾਰੇ ਰਾਸ਼ੀ ਕਿੱਥੇ ਵੀ ਜਿੱਥੇ ਟੇਬਲ ਤੇ ਕੈਬਲ ਚੁੱਕਣਾ ਨੇ ਆਪਣੀ ਪਾਰਟੀ
ਨੋਟ ਕਰਕੇ ਨਿਕਲੋ, ਇੱਕ ਤੋਂ ਲੈ ਕੇ ਚਾਲੀ ਤੱਕ ਬੱਸਾਂ ਹੈਗੀਆਂ ਨੇ।
ਪੰਕਜ ਕੁਮਾਰ, ਸਾਇੰਸ ਮਾਸਟਰ, ਗੌਰ ਮਾਸਟਰ, ਜੇਕਰ ਆਵਾਜ਼ ਸੁਣ ਰਿਹਾ ਹੈ, ਪੰਜ ਮਿੰਟ ਦੇ ਵਿੱਚ ਵਿੱਚ ਸਟੇਜ ਦੇ ਕੋਲੇ ਪਹੁੰਚ ਜਾਏ ਜੀ। ਪੰਕਜ ਕੁਮਾਰ।
ਹੈਲੋ, ਹੈਲੋ, ਆਪਣੇ ਜੀ।
ਵਾਈਜ਼ ਬੱਸਿਸ ਦੇ ਵਿੱਚ ਬੈਠਣਾ ਸ਼ੁਰੂ ਕਰ ਦੇਣਾ। ਮਾਈਕਰੋ ਆਬਜ਼ਰਵਰਸ ਜਿਹੜੇ ਇਹਨਾਂ ਦੇ ਨਾਲ ਜਾਣਾ ਚਾਹੁੰਦੇ ਨੇ, ਜਾ ਸਕਦੇ ਨੇ। ਜਿਹੜੇ ਇੰਡੀਪੈਂਡੈਂਟਲੀ ਜਾਣਾ ਚਾਹੁੰਦੇ ਨੇ, ਜਾ ਕੇ ਬੂਥ ਦੇਖ ਸਕਦੇ ਨੇ। ਜੇ ਤੁਸੀਂ ਉਦੋਂ ਤੱਕ ਉੱਥੇ ਨਹੀਂ ਪਹੁੰਚੇ ਤੇ ਤੁਹਾਡੀ ਫਿਰ ਐਬਸੈਂਟ ਮਾਰਕ ਹੋ ਜਾਏਗੀ। ਫਿਰ ਭਾਵੇਂ ਤੁਸੀਂ ਜਿੰਨੇ ਮਰਜ਼ੀ ਵਜੇ ਪਹੁੰਚਦੇ ਰਹੋ, ਉਹ ਐਬਸੈਂਟ ਹੀ ਜਾਏਗੀ ਇਲੈਕਸ਼ਨ ਕਮਿਸ਼ਨ। ਠੀਕ ਹੈ? ਸੋ ਹੁਣ ਪਾਰਟੀਆਂ ਦੇ ਨਾਲ ਵੀ ਤੁਸੀਂ ਜਾ ਸਕਦੇ ਹੋ, ਇੰਡੀਪੈਂਡੈਂਟਲੀ ਵੀ ਤੁਸੀਂ ਜਾ ਸਕਦੇ ਹੋ। ਸਿਰਫ ਮਾਈਕਰੋ ਆਬਜ਼ਰਵਰਸ ਦੀ ਮੈਂ ਗੱਲ ਕਰ ਰਿਹਾ ਜੀ। ਤੇ ਤੁਸੀਂ ਮਾਰਨਿੰਗ ਦੇ ਵਿੱਚ ਵੀ ਉੱਥੇ ਰਿਪੋਰਟ ਕਰ ਸਕਦੇ ਹੋ, ਮਾਈਕਰੋ ਆਬਜ਼ਰਵਰਸ।
ਆਪਣੇ ਟੇਬਲ ਤੇ ਰਿਪੋਰਟ ਕਰਨ।
ਪੰਕਜ ਕੁਮਾਰ, science master.
Hello, hello, ਆਪਣੇ ਜੀ।
सर, अ, कल के चुनाव को लेकर क्या तैयारियां हैं? अ, अभी अ, प्रशासन की ओर से क्या इंतजाम किया?
ਦੇਖੋ, ਕੱਲ ਦੇ ਚੁਣਾਵ ਨੂੰ ਲੈ ਕੇ ਅ, ਪਠਾਨਕੋਟ ਦੇ ਵਿੱਚ ਪੂਰੀ ਤਿਆਰੀ ਹੈ। ਸਾਡੇ ਪੰਜ ਸੌ ਅਠਾਸੀ ਪੋਲਿੰਗ ਸਟੇਸ਼ਨਸ ਨੇ ਪੂਰੇ ਜ਼ਿਲ੍ਹੇ ਦੇ ਵਿੱਚ, ਅ, ਜਿਨ੍ਹਾਂ ਦੇ ਵਿੱਚ ਪ੍ਰੋਪਰ ਅਰੇਂਜਮੈਂਟ ਕੀਤਾ ਗਿਆ ਹੈ ਵੋਟਰਸ ਦੇ ਲਈ, ਤੇ ਉੱਥੇ ਕਿਉਂਕਿ ਗਰਮੀ ਹੈਗੀ ਹੈ, ਉਹਦੇ ਲਈ ਅਸੀਂ ਵੋ- ਉੱਥੇ ਸ਼ੇਡ ਦਾ ਇੰਤਜ਼ਾਮ ਕੀਤਾ ਹੈ, ਪੰਖਿਆਂ ਦਾ ਇੰਤਜ਼ਾਮ ਕੀਤਾ ਹੈ ਤੇ ਅਸੀਂ ਕੂਲਰ ਵੀ ਇੰਸਟਾਲ ਕੀਤੇ ਹੈ, ਸੋ that ਕਿਊ ਦੇ ਵਿੱਚ ਵੀ ਅ, ਤੁਹਾਨੂੰ ਕਿਸੇ ਵੀ ਤਰੀਕੇ ਦੀ ਗਰਮੀ ਦਾ ਅ, ਨਾ ਲੱਗੇ। ਐਂਡ ਉਸ ਤੋਂ ਇਲਾਵਾ ਅਸੀਂ ਛਬੀਲ ਦਾ ਉੱਥੇ ਇੰਤਜ਼ਾਮ ਕੀਤਾ ਹੈ, ਜਿੱਥੇ ਰੂਹ ਅਫਜ਼ਾ ਅ, ਬਣਾ ਕੇ ਜਿਹੜੇ ਵੋਟ ਪਾਉਣ ਆ ਰਹੇ ਹੈ ਉਹਨਾਂ ਨੂੰ ਪਵਾਇਆ ਜਾਏਗਾ, ਸੋ that ਕਿਸੇ ਨੂੰ ਵੀ ਕਿਸੇ ਤਰੀਕੇ ਦੀ ਕੋਈ ਵੀ ਇਨਕਨਵੀਨੀਅੰਸ ਨਹੀਂ ਹੋਏ। ਅ, ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ, ਕੱਲ VOTING ਦੇ ਦਿਨ ਅਸੀਂ ਵੱਧ ਚੜ੍ਹ ਕੇ ਅ, ਵੋਟਾਂ ਪਾਈਏ।
ਟੋਟਲ ਕਿੰਨੇ ਬੂਥ ਹੈਗੇ ਹਨ ਔਰ ਐਕਸਪੈਂਡੀਚਰ ਜਿਹੜਾ ਸਾਰਾ ਮੂਵ ਔਨ ਕੀਤਾ ਹੈਗਾ, ਕਿ- ਕਿਸ ਹਿਸਾਬ ਨਾਲ?
ਦੇਖੋ, ਅ, ਜਿਵੇਂ ਮੈਂ ਦੱਸਿਆ ਕਿ ਪੰਜ ਸੌ ਅਠਾਸੀ ਪੋਲਿੰਗ ਸਟੇਸ਼ਨਸ ਨੇ ਤੇ ਉਹਨਾਂ ਦੇ ਵਿੱਚ ਜਿਹੜੀ ਡਿਪਲੋਇਮੈਂਟ ਹੈ ਉਹ ਕਰ ਦਿੱਤੀ ਗਈ ਹੈ ਤੇ ਉੱਥੇ ਬੂ- ਹਰ ਬੂਥ ਦੀ ਪ੍ਰੋਪਰ ਜਿਹੜੀ ਸਿਕਿਉਰਿਟੀ ਹੈ ਅ, ਉਹ ਇਨਸ਼ੋਰ ਕੀਤੀ ਜਾ ਰਹੀ ਹੈ। ਅ, ਉਹਦੇ ਵਿੱਚ ਪੰਜਾਬ ਪੁਲਿਸ ਤੇ ਜਿਹੜੀ ਸੈਂਟਰਲ ਫੋਰਸਸ ਨੇ ਉਹ ਵੀ ਡਿਪਲੋਇਡ ਹਨ ਤੇ ਕਿਸੇ ਵੀ ਤਰੀਕੇ ਦਾ ਕੋਈ ਲਾਅ ਐਂਡ ਆਰਡਰ the issue ਨਹੀਂ ਆਏਗਾ, ਕਿਉਂਕਿ ਅਸੀਂ ਅ, ਸਾਡੀ ਜਿਹੜੀ ਫਲਾਈਂਗ ਸਕੁਆਡਸ ਤਾਂ ਲੱਗੀਆਂ ਹੀ ਹੋਈਆਂ, ਉਹਦੇ ਨਾਲ ਨਾਲ ਅਸੀਂ ਪੈਟਰੋਲਿੰਗ ਪਾਰਟੀਆਂ ਪੁਲਿਸ ਦੀ ਬਣਾਈਆਂ ਹਨ, ਜਿਨ੍ਹਾਂ ਦਾ ਕੰਮ ਹੈਗਾ ਉਹ ਜਾ ਜਾ ਕੇ ਚੈਕਿੰਗ ਕਰਨਗੀਆਂ, ਸੋ that ਕਿਸੇ ਵੀ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ the issue ਕਿਤੇ ਵੀ ਬਣ ਨਾ ਸਕੇ।